ਪਹਾੜਾਂ 'ਚ ਭਾਰੀ ਮੀਂਹ, ਪੰਜਾਬ 'ਚ ਹੜ੍ਹ ਵਰਗੇ ਹਾਲਾਤ। ਕਈ ਜ਼ਿਲ੍ਹਿਆਂ ਦੇ ਪਿੰਡਾਂ ਤੇ ਖੇਤਾਂ 'ਚ ਪਾਣੀ ਦਾ ਖਤਰਾ ਮੰਡਰਾ ਰਿਹਾ ਹੈ।
ਹਿਮਾਚਲ ਅਤੇ ਪੰਜਾਬ 'ਚ ਹੋਈ ਭਾਰੀ ਬਰਸਾਤ ਤੋਂ ਸੂਬੇ 'ਚ ਕੀ ਹਾਲਾਤ ਨੇ, ਇਹ ਦੱਸਣ ਲਈ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਕਾਫੀ ਨੇ। ਜਿੱਥੇ ਤਰਨਤਾਰਨ 'ਚ ਹਰੀਕੇ ਪੱਤਣ ਪਾਣੀ ਦੇ ਨਾਲ ਲਬਾਲਬ ਭਰਿਆ ਹੋਇਆ ਹੈ, ਹਰ ਪਾਸੇ ਪਾਣੀ ਹੀ ਪਾਣੀ ਹੈ। ਹੁਸ਼ਿਆਰਪੁਰ ਦੇ ਟਾਂਡਾ 'ਚ ਵੀ ਹਾਲਾਤ ਵੱਖਰੇ ਨਹੀਂ। ਕਪੂਰਥਲਾ ਦੇ ਸੁਲਤਾਨਪੁਰ ਲੋਧੀ 'ਚ ਤਾਂ ਬਰਸਾਤੀ ਪਾਣੀ ਨੇ ਕਹਿਰ ਬਰਪਾਇਆ। ਲੋਕਾਂ ਦੇ ਘਰ ਦੇ ਘਰ, ਖੇਤਾਂ ਦੇ ਖੇਤ ਪਾਣੀ 'ਚ ਡੁੱਬ ਗਏ ਨੇ ਤੇ ਲੋਕਾਂ ਨੂੰ ਆਉਣ ਜਾਣ ਲਈ ਕਿਸ਼ਤੀ ਦਾ ਸਹਾਰਾ ਲੈਣਾ ਪੈ ਰਿਹਾ। ਇਸੇ ਤਰ੍ਹਾਂ ਅੰਮ੍ਰਿਤਸਰ, ਫਾਜ਼ਿਲਕਾ ਤੇ ਸੰਗਰੂਰ 'ਚ ਵੀ ਹੜ੍ਹ ਵਰਗੇ ਹਾਲਾਤ ਨਜ਼ਰ ਆਏ ਨੇ। ਕੋਈ ਵੀ ਅਜਿਹੀ ਥਾਂ ਨਹੀਂ ਜਿੱਥੇ ਪਾਣੀ ਨਾ ਖੜਾ ਹੋਵੇ ਤੇ ਲੋਕ ਪਾਣੀ 'ਚੋਂ ਹੀ ਲੰਘਣ ਲਈ ਮਜਬੂਰ ਨੇ। ਸੂਬੇ 'ਚ ਵਿਗੜੇ ਇਹਨਾਂ ਹਾਲਾਤਾਂ ਵਿਚਾਲੇ ਨਿਊਜ਼ 18 ਦੀ ਟੀਮ ਨੇ ਵੱਖ-ਵੱਖ ਇਲਾਕਿਆਂ ਦਾ ਦੌਰਾ ਕੀਤਾ। ਹੁਸ਼ਿਆਰਪੁਰ 'ਚ ਟਾਂਡਾ ਦੇ ਪਿੰਡ ਗੰਦੂਵਾਲ ਅਤੇ ਪਿੰਡ ਅਬਦੁਲਪੁਰਾ ਦੇ ਵਿੱਚ ਪਾਣੀ ਕਾਰਨ ਪਰੇਸ਼ਾਨ ਲੋਕਾਂ ਨਾਲ ਗੱਲਬਾਤ ਕੀਤੀ।
ਬਿਆਸ ਦਰਿਆ 'ਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਉਹ ਪਾਣੀ ਹੌਲੀ-ਹੌਲੀ ਕਰਕੇ ਪਿੰਡਾਂ ਵਾਲੇ ਪਾਸੇ ਨੂੰ ਵਧ ਰਿਹਾ। ਅਸੀਂ ਇਸ ਵੇਲੇ ਮੌਜੂਦ ਹਾਂ, ਦੇਖੋ ਟਾਂਡਾ ਦੇ ਇਲਾਕੇ ਦੇ ਵਿੱਚ, ਜਿੱਥੇ ਤੁਸੀਂ ਇਹ ਦੇਖ ਲਓ ਵੀ ਖੇਤਾਂ ਦੇ ਵਿੱਚ ਕਈ ਕਈ ਫੁੱਟ ਪਾਣੀ ਭਰ ਚੁੱਕਿਆ, ਜਿਹੜੇ ਨੀਵੇਂ ਖੇਤ ਨੇ।
ਤਰਨਤਾਰਨ ਦੇ ਪਿੰਡ ਸੰਬਰਾ 'ਚ ਅਤੇ ਬਿਆਸ ਦੇ ਪਿੰਡ ਵਜ਼ੀਰਪੁਰ ਭੁੱਲਰਾਂ ਦਾ ਵੀ ਦੌਰਾ ਕਰਕੇ ਹੜ੍ਹ ਕਾਰਨ ਬਣੇ ਹਾਲਾਤਾਂ ਦਾ ਜਾਇਜ਼ਾ ਲਿਆ।
ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਕਰਕੇ ਮੈਦਾਨੀ ਇਲਾਕਿਆਂ ਦੇ ਵਿੱਚ ਹੜ੍ਹਾਂ ਦਾ ਖਤਰਾ ਬਣਿਆ ਹੋਇਆ ਹੈ, ਪਰ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਹਰ ਇੱਕ ਉਸ ਇਲਾਕੇ ਦੇ ਵਿੱਚ ਪਹੁੰਚ ਕੇ ਜੋ ਜਾਇਜ਼ਾ ਵੀ ਲਿਆ ਜਾ।
ਵੱਡੀ ਮਾਤਰਾ 'ਚ ਪਾਣੀ ਖੜਾ ਹੋਣ ਕਰਕੇ ਲੋਕਾਂ 'ਚ ਬਿਮਾਰੀਆਂ ਫੈਲਣ ਦਾ ਵੀ ਡਰ ਬਣ ਗਿਆ ਹੈ, ਜਿਸ ਦੇ ਲਈ ਹਸਪਤਾਲਾਂ 'ਚ ਮੈਡੀਕਲ ਟੀਮਾਂ ਨੂੰ ਵੀ ਤਿਆਰ ਕੀਤਾ ਗਿਆ ਹੈ। ਸੂਬੇ ਦੇ ਹਾਲਾਤਾਂ ਨੂੰ ਲੈ ਕੇ ਸਿਆਸੀ ਗਲਿਆਰਿਆਂ 'ਚ ਵੀ ਚਿੰਤਾ ਦਾ ਮਾਹੌਲ ਹੈ। ਆਮ ਆਦਮੀ ਪਾਰਟੀ ਦੇ ਸਾਂਸਦ ਮੀਤ ਹੇਅਰ ਮੁਤਾਬਿਕ ਸਰਕਾਰ ਵੱਲੋਂ ਲੋਕਾਂ ਦੀ ਮਦਦ ਲਈ ਕਦਮ ਚੁੱਕੇ ਜਾ ਰਹੇ ਨੇ ਅਤੇ ਉਹ ਸੰਸਦ ਦੇ ਵਿੱਚ ਕੇਂਦਰ ਤੋਂ ਪੰਜਾਬ ਲਈ ਸਪੈਸ਼ਲ ਪੈਕੇਜ ਦੀ ਮੰਗ ਕਰਨਗੇ।
ਦੀ ਕਰੋਪੀ ਹੈ, ਕਿਉਂਕਿ ਜਿਹੜੇ ਜੰਮੂ ਚ ਕਹੋ ਜਾਂ ਹਿਮਾਚਲ ਦੇ ਵਿੱਚ ਵੀ ਜਦੋਂ ਬੱਦਲ ਫਟਦੇ ਆ, ਮੀਂਹ ਪੈਂਦਾ, ਨੁਕਸਾਨ ਉੱਥੇ ਵੀ ਹੁੰਦਾ, ਪਰ ਉਹ ਪਾਣੀ ਵੀ ਜਿਹੜਾ ਉੱਥੇ ਨਹੀਂ ਰੁਕਦਾ, ਉਹ ਪਾਣੀ ਸਾਰਾ ਵਹਿ ਕੇ ਪਹਾੜਾਂ ਤੋਂ ਨੀਚੇ ਮੈਦਾਨੀ ਇਲਾਕੇ 'ਚ ਆਉਂਦਾ, ਜਿਹੜਾ ਪੰਜਾਬ ਹੈ। ਸੋ ਪੰਜਾਬ 'ਚ ਆਪਣਾ ਮੀਂਹ ਵੀ ਉੱਥੇ ਪੈ ਰਿਹਾ ਅਤੇ ਹਿਮਾਚਲ ਜੰਮੂ ਵਾਲਾ ਮੀਂਹ ਵੀ ਜਿਹੜਾ ਪਾਣੀ ਹੈ ਉੱਥੇ ਹੀ ਆ ਰਿਹਾ, ਜਿਹਦੇ ਕਰਕੇ ਦੁੱਗਣਾ ਨੁਕਸਾਨ ਜਿਹੜਾ ਪੰਜਾਬ ਦਾ ਹੋ ਰਿਹਾ।
ਭਾਵੇਂ ਹਰ ਸਥਿਤੀ ਨਾਲ ਨਜਿੱਠਣ ਲਈ ਸਿਹਤ ਵਿਭਾਗ ਅਤੇ ਸੂਬਾ ਸਰਕਾਰ ਪੂਰੀ ਤਰ੍ਹਾਂ ਤਿਆਰ ਹੈ, ਪਰ ਹੜ੍ਹ ਵਰਗੇ ਬਣੇ ਹਾਲਾਤਾਂ ਨੂੰ ਲੈ ਕੇ ਲੋਕਾਂ 'ਚ ਭਾਰੀ ਚਿੰਤਾ ਹੈ ਤੇ ਅੱਗੇ ਬਰਸਾਤ ਹੁੰਦੀ ਰਹੀ ਤਾਂ ਹਾਲਾਤ ਹੋਰ ਖਰਾਬ ਹੋ ਸਕਦੇ ਨੇ। ਡੈਸਕ ਤੋਂ ਬਿਊਰੋ ਰਿਪੋਰਟ, news 18 punjab.
ਉੱਥੇ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਪਹੁੰਚੇ ਕ੍ਰਿਕਟਰ ਰਾਜ ਸਭਾ ਮੈਂਬਰ ਹਰਭਜਨ ਸਿੰਘ ਦੇ ਵੱਲੋਂ ਸੁਲਤਾਨਪੁਰ ਲੋਧੀ ਦਾ ਦੌਰਾ ਕੀਤਾ ਗਿਆ। ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਹਨਾਂ ਨੇ ਜਾਇਜ਼ਾ ਲਿਆ, ਖੁਦ ਗਰਾਊਂਡ ਜ਼ੀਰੋ ਤੋਂ ਉਤਰੇ ਤੇ ਲੋਕਾਂ ਦੀਆਂ ਪਰੇਸ਼ਾਨੀਆਂ ਵੀ ਉਹਨਾਂ ਦੇ ਵੱਲੋਂ ਜਾਣੀਆਂ ਗਈਆਂ।
ਚਾਹੁੰਦੇ ਹਾਂ ਕਿ ਇਹਦਾ ਕੋਈ ਪੱਕਾ ਹੀ ਪ੍ਰਬੰਧ ਕੀਤਾ ਜਾਵੇ ਤੇ ਸਰਕਾਰ ਦੇ ਨਾਲ ਵੀ ਇਹਦੇ ਬਾਰੇ ਗੱਲ ਕਰਕੇ ਇਹ ਬਾਰੇ ਕੋਈ ਪੱਕੇ ਪ੍ਰਬੰਧ ਕੀਤੇ ਜਾਣ।
ਹੂੰ
ਉਹਦੇ ਸਿਲਸਿਲੇ ਦੇ ਵਿੱਚ ਜੋ ਆ ਕੇ ਅੱਜ ਹਾਲਾਤ ਦੇਖੇ ਆ, ਇਹ ਗੱਲ ਕਰਾਂਗੇ।
ਹੂੰ ਕਿਉਂਕਿ ਲਗਾਤਾਰ 11 ਤਰੀਕ ਤੋਂ ਇਹ ਲੋਕ ਹੜ੍ਹ ਦੀ ਮਾਰ ਝੱਲ ਰਹੇ ਨੇ। ਸੀਚੇਵਾਲ ਸਾਹਿਬ ਨੇ ਵੀ ਕਹਿ ਸਕਦੇ ਹਾਂ ਪ੍ਰਧਾਨ ਮੰਤਰੀ ਨੂੰ ਵੀ ਚਿੱਠੀ ਲਿਖੀ ਆ ਤੇ ਮੁੱਖ ਮੰਤਰੀ ਨੂੰ ਵੀ ਚਿੱਠੀ ਲਿਖੀ ਆ ਕਿ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤੇ ਖਾਸ ਤੌਰ ਤੇ ਇਹਨਾਂ ਲੋਕਾਂ ਦੇ ਜਿਹੜੇ ਲੋਨ ਵਗੈਰਾ ਨੇ ਜਾਂ ਕਰਜ਼ ਕਿਸ਼ਤਾਂ ਜਿਹੜੀਆਂ ਅੱਗੇ ਵਧਾਈਆਂ ਜਾਣ।
ਬਿਲਕੁਲ ਜੀ, ਜੋ ਬਣਦੀ ਹੈਲਪ ਉਹ ਕਰਨੀ ਚਾਹੀਦੀ ਹੈ, ਕਿਉਂਕਿ ਇਹ ਇੱਥੇ ਵੀ ਤਾਂ ਆਪਣੇ ਲੋਕ ਰਹਿ ਰਹੇ ਆ ਤੇ ਸਾਡਾ ਹੀ ਫਰਜ਼ ਬਣਦਾ, ਇੱਕ ਮਨੁੱਖਤਾ ਦਾ ਹੀ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ ਇਹਨਾਂ ਦੀ ਵੀ ਉਨਾ ਹੀ ਧਿਆਨ ਰੱਖੀਏ ਜਿੰਨਾ ਅਸੀਂ ਬਾਕੀਆਂ ਦਾ ਰੱਖਦੇ ਹਾਂ।
ਹੂੰ ਹੂੰ ਹੂੰ
ਔਰ ਬਾਕੀ ਮੌਕੇ ਤੇ ਆ ਕੇ ਚੀਜ਼ ਦੇਖੋ ਤਾਂ ਅਲੱਗ ਪਤਾ ਲੱਗਦਾ, ਜਿਹੜੀ ਆਪਾਂ ਕਿਤੇ ਫੋਟੋ 'ਚ ਦੇਖਦੇ ਹਾਂ ਉਹ ਚੀਜ਼ ਅਲੱਗ ਪਤਾ ਲੱਗਦੀ, ਮੌਕੇ ਤੇ ਆ ਕੇ ਪਤਾ ਲੱਗਦਾ ਕਿ ਲੋਕ ਕਿੰਨੇ ਦੁਖੀ ਹੈ, ਕਿੰਨੇ ਤੰਗ, ਤੇ ਜ਼ਰੂਰ ਬਣਦੀ ਮਦਦ ਇਹਨਾਂ ਦੀ ਹੋਣੀ ਚਾਹੀਦੀ।
ਹੂੰ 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 ਤੁਸੀਂ ਗਰਾਊਂਡ ਤੇ ਪਹੁੰਚੇ ਹੋ ਖੁਦ, ਕਿਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਲੱਗੇ ਨੇ? ਕਿਉਂਕਿ 1.5 ਦਰਜਨ ਦੇ ਕਰੀਬ ਪਿੰਡ ਨੇ ਜਿਹੜੇ ਕਿ ਬਿਲਕੁਲ ਬਿਆਸ ਦਰਿਆ ਦੇ ਵਿੱਚ ਘਿਰੇ ਹੋਏ।
ਬਿਲਕੁਲ, ਦੇਖੋ ਜੀ, ਜੇ ਤੁਸੀਂ ਇੰਨੇ ਪਿੰਡਾਂ ਦੀ ਗੱਲ ਕਰਦੇ ਹੋ, ਉਹਨਾਂ ਦੇ ਵਿੱਚ ਕਿੰਨੇ ਜੀਵ ਜੰਤੂ ਤੇ ਚਲੋ ਮਨੁੱਖ ਤਾਂ ਇੱਧਰ ਉੱਧਰ ਹੋ ਜਾਂਦੇ ਆ ਤੇ ਜੀਵ ਜੰਤੂ ਉਹਨਾਂ ਨੂੰ ਇੱਧਰ ਉੱਧਰ ਲਿਜਾਣਾ ਤਾਂ ਕਿੰਨਾ ਮੁਸ਼ਕਲ ਆ, ਤੇ ਪੂਰੀ ਜ਼ਿੰਦਗੀ ਜਿਹੜੀ ਹੈ ਉੱਪਰ ਥੱਲੇ ਹੋ ਰੱਖੀ ਹੈ ਤੇ ਹਰ ਸਾਲ ਜਿਹੜਾ ਇਹ ਕੰਮ ਹੁੰਦਾ ਹੈ, ਇਹਦੇ ਲਈ ਕੋਈ ਪੱਕੇ ਪ੍ਰਬੰਧ ਕਰਨ ਦੀ ਲੋੜ ਹੈ।
ਹੂੰ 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 ਹੁਣ ਸਰਕਾਰ ਤੱਕ ਪਹੁੰਚ ਕੀਤੀ ਜਾਊਗੀ ਕਿ ਤੁਹਾਡੇ ਵੱਲੋਂ ਕਿ ਇਹਨਾਂ ਨੂੰ ਜਾਂ ਕੇਂਦਰ ਸਰਕਾਰ ਤੱਕ ਆਵਾਜ਼ ਉਠਾਈ ਜਾਵੇ ਇਹਨਾਂ ਦੀ?
ਦੋਨਾਂ ਪਾਸੇ ਬਾਬਾ ਜੀ ਦੀ ਆਲਰੇਡੀ ਇਹ ਉੱਤੇ ਕੰਮ ਕਰ ਰਹੇ ਆ, ਬਾਬਾ ਜੀ ਨੇ ਵੀ ਚਿੱਠੀ ਲਿਖੀ ਹੈ ਔਰ ਸਰਕਾਰ ਨਾਲ ਵੀ ਗੱਲ ਕੀਤੀ ਹੈ।
ਹੂੰ
ਬਾਕੀ ਪੰਜਾਬ ਸਰਕਾਰ ਨਾਲ ਤਾਂ ਅਸੀਂ ਮਿਲ ਕੇ ਵੀ ਗੱਲ ਕਰਾਂਗੇ ਤੇ ਉੱਪਰ ਚਿੱਠੀਆਂ ਵੀ ਜ਼ਰੂਰ ਲਿਖਾਂਗੇ।
ਹੂੰ ਹੂੰ।
ਹੁਣ ਗੱਲ ਫਾਜ਼ਿਲਕਾ ਦੀ। ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਦੇ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਐਸਐਸਪੀ ਗੁਰਮੀਤ ਸਿੰਘ ਤੇ ਐਸਡੀਐਮ ਵੀਰਪਾਲ ਕੌਰ ਵੀ ਮੌਜੂਦ ਰਹੇ। ਇਸ ਦੌਰਾਨ ਉਹਨਾਂ ਦੱਸਿਆ ਕਿ ਸਤਲੁਜ 'ਚ ਪਾਣੀ ਘਟਿਆ ਹੈ ਤੇ ਆਬਾਦੀ ਵਾਲੇ ਖੇਤਰ ਪੂਰੀ ਤਰ੍ਹਾਂ ਸੁਰੱਖਿਅਤ ਨੇ। ਡਿਪਟੀ ਕਮਿਸ਼ਨਰ ਨੇ ਟਰੈਕਟਰ ਤੇ ਜਾ ਕੇ ਲੋਕਾਂ ਦਾ ਹਾਲਚਾਲ ਵੀ ਜਾਣਿਆ।
ਕੋਲ ਗਏ ਆ ਲੋਕਾਂ ਕੋਲੇ ਜਿਨ੍ਹਾਂ ਦਾ ਰਾਸਤਾ ਕੱਟ ਹੋ ਗਿਆ ਪਾਣੀ ਦਾ, ਤੇ ਉੱਥੇ ਘਰਾਂ ਦੇ ਵਿੱਚ ਪਾਣੀ ਤਾਂ ਨਹੀਂ ਹੈ ਪਰ ਰਾਸਤਾ ਕੱਟ ਹੋ ਗਿਆ, ਆਸ-ਪਾਸ ਜਿਹੜੇ ਖੇਤ ਆ ਉਹਨਾਂ 'ਚ ਪਾਣੀ ਹੈਗਾ ਤੇ ਖੇਤਾਂ ਦਾ ਨੁਕਸਾਨ ਹੋਇਆ।
ਜੀ, ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਜਿਹੜੀਆਂ ਲੋਕਾਂ ਨੂੰ ਜ਼ਿਆਦਾ ਆ ਰਹੀਆਂ ਤੇ ਔਰ ਕਿਸ ਤਰ੍ਹਾਂ ਦੇ ਹੱਲ ਜਿਹੜੇ ਪ੍ਰਸ਼ਾਸਨ ਵੱਲੋਂ ਕੀਤੇ ਜਾਣਗੇ?
ਆਵਾਜਾਈ ਪ੍ਰਭਾਵਿਤ ਹੋਈ ਹੈ ਜੀ, ਤੇ ਜਿੱਥੇ ਖੇਤਾਂ ਦੇ ਵਿੱਚ ਪਾਣੀ ਖੜਾ ਹੈਗਾ ਕਿ ਪੱਠਿਆਂ ਦਾ ਕਾਫੀ ਨੁਕਸਾਨ ਹੋ ਗਿਆ, ਪੱਠੇ ਖਾਣ, ਚਾਰਾ ਕਿਤੇ ਕਿਤੇ ਖਾਣ ਲਾਇਕ ਨਹੀਂ ਰਿਹਾ, ਕਿਤੇ ਕਿਤੇ ਠੀਕ ਹੈ, ਕਿਤੇ ਖਰਾਬ ਹੋ ਗਿਆ। ਉਹ ਅਸੀਂ ਅਸੈਸਮੈਂਟ ਕਰ ਚੱਲੇ ਹੈਗੇ ਆ। ਪਸ਼ੂ ਅਧਿਕਤਰ ਸਾਰਿਆਂ ਦੇ ਘਰ ਹੈਗੇ ਨੇ, ਸੋ ਅਸੀਂ ਚਾਰੇ ਦਾ ਇੰਤਜ਼ਾਮ ਕਰਾਂਗੇ ਅਤੇ ਮੈਡੀਕਲ ਟੀਮ ਦਾ ਵੀ ਇੰਤਜ਼ਾਮ ਕਰਾਂਗੇ। ਅਸੀਂ ਘਰਾਂ 'ਚ ਇਹ ਵੀ ਪੁੱਛਦੇ ਰਹੇ ਹਾਂ ਵੀ ਕੋਈ ਬਿਮਾਰ ਤਾਂ ਨਹੀਂ, ਕੋਈ ਬੁਖਾਰ ਤਾਂ ਨਹੀਂ, ਕੋਈ ਲੂਜ਼ ਮੋਸ਼ਨ, ਵੋਮਿਟਿੰਗ ਦੀ ਕੋਈ ਸ਼ਿਕਾਇਤ ਹੋਵੇ। ਹਜੇ ਤੱਕ ਤਾਂ ਸਾਡੇ ਸਾਹਮਣੇ।